ਲਓ ਬਾਈ, ਸਦੀਕ ਨੇ ਸੌਦਾ ਕਰਾਦਾ ਦਸ ਹਜ਼ਾਰ ਦਾ ਬੱਕਰੇ ਦਾ ਵੀ ਪਹਿਲਾਂ।
ਮੈਂ ਹਵਾ ਬਣ ਗਿਆ ਪੱਕਾ ਮੁੱਲ ਲੈ
ਪੱਕਾ ਹੀ ਲਾਵਾਂਗੇ ਆਪਾਂ।
ਮੈਂ ਯਾਰ ਬਾਈ ਨੂੰ ਕੋਈ ਬਾਗਲਾ ਤਾਂ ਮਾਰਿਆ ਨਹੀਂ।
ਆ ਫੜ ਕੇ ਖਾਈ ਮੁੱਲ ਨਾ ਬਾਈ।
ਬਾਈ ਲੰਦਾ ਗਾ।
ਬਾਬਾ ਤੇ ਗਰੀਬ ਬੰਦਾ ਚਰਾ ਓਏ, ਉਹਦਾ ਗਰੀਬ ਹੀ ਹੈ।
ਬੱਕਰੀ ਵੀ ਵਧੀਆ ਦਿੰਦਾ ਉਹਦੇ ਬੱਕਰੀ।
ਉਹ ਕੋਈ ਬੱਕਰੀ ਨਾ ਖਾਈ ਜਾਂਦਾ।
ਆਹ ਬੱਕਰੀ ਹੈ।
ਕਿੰਨੇ ਦਾ ਤੇ?
ਤੇਰਾਂ ਲਾ ਤਾ ਇਹਨਾਂ ਨੂੰ ਮੈਂ ਤੇ ਬਾਈ ਨੂੰ ਚੌਦਾਂ ਦੇ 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 ਭਾਈ, ਆਹ ਗੱਲ ਬਣੀ, ਹੋਰ ਗੱਲ ਕੋਈ
ਤੇਰਾਂ ਹਜ਼ਾਰ ਇਹ ਲੱਗ ਗਿਆ। ਗਰਮੀ ਬਹੁਤ ਹੈ ਬਾਈ।
ਮਗਰ ਮੈਂ ਆਇਆ ਨਾ ਨਾ ਕੁਛ ਨਹੀਂ। ਓਏ ਆਏ ਕੱਲੀ ਹੈ ਹੈਗੀ ਆ, ਗੱਪਾਂ ਦੀ ਗਾਰੰਟੀ ਲੈਂਦਾ। ਕਿਹੜੀ ਬੱਕਰੀ ਆ ਉਹ? ਬੱਕਰੀ ਦਿਖਾਓ।
ਆ ਦੇ ਆ ਦੇ ਆ ਦੇਖ
ਲੈ ਜਾ, ਤੇਰਾ ਸੌਦਾ ਕਰਾ ਦੂ ਚਾਚਾ।
ਦੇਸੀ
ਦੇਸੀ ਓਏ ਆ ਜਾ। ਬੱਕਰੀ ਮਾੜੀ ਆ ਤਾਂ।
ਲਓ ਜੀ, ਆਹ ਬੱਕਰੀ ਦਾ ਸੌਦਾ ਬਾਈ, ਬੱਕਰੀ ਦੇਖੋ।
ਦੇਖ ਲੈ ਬਾਈ।
ਆ ਚੌਲ ਖਾਈ ਜਾਂਦਾ ਭਾਂਗੜਾ ਦੀ ਲਾਂਦਾ ਕੋ ਯਾਰ।
ਲਓ ਜੀ, ਅੱਡੇ ਚੋਡੇ ਦੀ ਵਧੀਆ ਸੌਦਾ ਸ਼ੁਰੂ ਆ।
ਹਾਂਜੀ।
ਇਹ ਸੌਦਾ ਦੇਖੋ ਬਈ ਹੁਣ ਦਾ ਕਿਆ ਬਾਤਾਂ ਨੇ।
ਦੇਖ ਲਓ ਬਾਈ, ਧਾਰਾਂ ਦੋਨੋਂ ਮਾਰ ਕੇ ਦੇਖ ਲਓ, ਕੋਈ ਗੱਲ ਨਹੀਂ। ਨਾ ਨਾ ਦੇਖ ਲਓ ਯਾਰ, ਮੇਰੇ ਤੇ ਨਾ ਰਹੋ ਤੁਸੀਂ, ਧਾਰ ਮਾਰ ਕੇ ਦੇਖੋ ਬਾਈ। ਮੈਂ ਤਾਂ ਵੇਚ ਕੇ ਹੋ ਜਾਊਂ, ਆਪਣੇ ਕੋਲ ਉਹ ਕੰਮ ਨਹੀਂ ਹੈਗਾ। ਬੱਕਰੀ ਧਾਰ ਮਾਰ ਕੇ ਦੇਖੋ।
ਗੱਬਣ ਦੀ ਗਾਰੰਟੀ ਉਹ ਕਰੀ ਹੈ।
ਗੱਬਣ ਦੀ ਗਾਰੰਟੀ ਹੋਵੇ ਰੇ, ਗੱਬਣ ਦੀ ਗਾਰੰਟੀ।
ਗੱਬਣਾ ਬਾਈ।
ਗਰੰਟੀ ਗੱਬਣ ਦੀ?
ਗੱਬਣਾ, ਇਹ ਵੱਡਾ ਵੇਲੇ ਲੱਗੀ
ਗਾਰੰਟੀ
ਕੋਈ ਗੱਲ ਨਹੀਂ, ਮੇਰੇ ਆਪਣੇ ਕੋਲ ਬੋਲੀ ਨਹੀਂ ਬੱਕਰੀ, ਵੱਡਾ ਵੇਲੇ ਦੀ ਲੱਗੀ ਹੋਈ ਆ ਬੱਕਰੀ।
ਨਹੀਂ, ਜੇ ਨਾ ਗੱਬਣੀ ਤੇ ਬੱਕਰੀ ਵਾਪਸ ਤੂੰ।
ਬੱਕਰੀ ਵਾਪਸ ਕਰ ਦਿਓ ਬਾਈ।
ਕੋ ਬਈ।
ਆ ਠੀਕ ਹੈ ਗੱਲ ਫਿਰ।
ਬੱਕਰੀ ਵਾਪਸ ਕਰ ਦਿਓ, ਬਦਲ ਕੇ ਦੇ ਦਾਂਗੇ।
ਆ ਬੱਕਰੀ ਨੂੰ ਗੱਬਣ ਦੇ ਦੀ, ਇਹ ਬੱਕਰੀ ਬਦਲੀ ਜਾਊ।
ਜਾਂਦੀ ਬੋਲੀ ਨਹੀਂ ਹੈਗੀ ਬੱਕਰੀ।
ਪੈਸੇ ਤਾਂ ਤੇਰੇ ਮੁੜਦੇ ਨਹੀਂ ਹੈਗੇ, ਪੈਸੇ ਲੈਂਦੇ ਨਹੀਂ ਹੈਗੇ ਇਹ। ਉਹੀ ਬੱਕਰੀ ਨੂੰ ਗੱਬਣ ਦੇ ਦੀ
ਬੱਕਰੀ ਜੇ ਨਾ ਬੱਕਰੀ ਤੁਹਾਡੀ ਗੱਭਣ ਹੋਈ, ਹੁਣ ਬੱਕਰੀ ਹੋਰ ਦੇ ਦਾਂਗੇ।
ਨਾ ਫੜ।
ਬਾਕੀ ਫਿਰ ਤਾਂ ਰਹਿ ਗਈ ਜੇ ਦੁਬਾਰੇ।
ਲਓ ਬਈ।
ਇਹਨੇ ਕਰਨਾ ਜੀ ਪਹਿਲਾਂ।
ਵੱਡਾ ਵੇਲੇ ਦੀ ਨਵੀਂ ਹੋਈ ਆ, ਮੁੜ ਕੇ ਬੋਲੀ ਦੋ ਸਾਲ।
ਇਹਨੇ ਕਰੇ ਪਹਿਲਾਂ।
ਕਣਕ ਦੀ ਵਾਢੀ ਵੇਲੇ ਦੀ।
ਵੱਡਾ ਵੇਲੇ ਦੀ ਬਾਈ।
ਉਹਦਾ ਗਿਆਰਾਂ ਲਾਇਆ ਸੀ।
ਕਣਕ ਦੀ ਵਾਢੀ ਵੇਲੇ ਦੀ।
ਤੇਰਾਂ ਲੱਗ ਗਿਆ।
ਤੇਰਾਂ ਲੱਗ ਗਿਆ, ਫੜ।
ਆ ਤੇਰਾਂ ਲੱਗ
ਉਹ ਫੜ, ਹੁਣ ਨਾ ਬੋਲੀ, ਬੇਇੱਜ਼ਤੀ ਹੁੰਦਾ ਹੈ।
ਵਧੀਆ ਲੱਗ ਗਿਆ।
ਫੜ ਹੁਣ ਬੇਇੱਜ਼ਤੀ
ਆਉਂਦਾ ਪੈਸੇ।
ਚੌਦਾਂ ਹਜ਼ਾਰ ਦੀ ਬੱਕਰੀ ਦੇ ਯਾਰ।
ਉਹਨਾਂ ਬੋਲ।
ਉਹ ਬੰਦਾ ਗਰੀਬ ਆ ਵਿਚਾਰਾ ਯਾਰ।
ਇਹਦੇ ਕੋਲ ਇੰਨਾ ਹੈ ਨਹੀਂ ਯਾਰ।
ਇਹ ਮੇਰੇ ਕੋਲ ਕੀ ਨਹੀਂ ਨੇ।
ਉਹ ਬੱਕਰੀ ਵੀ
ਉਹ ਬਸ ਠੀਕ ਆ, ਠੀਕ ਆ।
ਕਿਰਾਇਆ ਤਾਂ ਮੈਂ ਵੀ ਲਾ ਕੇ ਲਿਆਇਆ ਗੱਡੀ ਤੇ।
ਉਹ ਕੋਈ ਨਹੀਂ।
ਹਾਂ, ਮੇਰਾ ਕੋਨ ਮੋਨ ਦੇ ਦੇ ਬੱਕਰੀ, ਮੇਰਾ ਕੋਨ ਮੋਨ।
ਲਿਖਾਈ ਵੀ ਦੇਵਾਂਗੇ।
ਲਿਖਾਈ ਨਾ ਦੀ।
ਆਪ ਭਰਾ।
ਲਿਖਾਈ ਦੇ ਦੇ।
ਕਿਰਾਏ ਤੇ ਵੀ ਦੇ
ਉਹ ਨਹੀਂ, ਮੈਂ ਮਿਹਨਤ ਨਹੀਂ ਕਰੀ ਨਹੀਂ ਅੱਗੇ ਕਦੇ ਕਰਾਈ
ਫੜ ਲੈ ਵਧੀਆ ਆ ਫੜ ਯਾਰ ਇੱਕ ਮਿੰਟ ਫੜ ਫੜ ਹੱਥ ਕਰ ਲੈ ਹੱਥ ਕਰ ਲੈ ਨਹੀਂ ਨਹੀਂ
ਕੋਈ ਨਹੀਂ ਤਾਂ ਯਾਰ ਉਹ
ਚੱਕਰ ਯਾਰ
ਨਹੀਂ ਨਹੀਂ ਉਹ ਮੈਂ ਨਹੀਂ ਕੋਈ ਨਹੀਂ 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 ਨਾਲ ਯਾਰ ਇਹ ਫੜ ਯਾਰ ਹੱਥ ਨਾ ਯਾਰ
ਨਹੀਂ।
ਸਾਈ ਦਾ ਫੜ ਲੈ
ਇਹ ਹਟ ਜਾ
ਠੀਕ ਹੈ
ਲਓ ਠੀਕ ਆ ਹੁਣ ਤਾਂ ਬਾਈ।
ਨਹੀਂ ਫਿਰ ਰਹਿਣ ਦੇ ਫਿਰ ਰਹਿਣ
ਹੁਣ ਯਾਰ ਹੁਣ
ਲਓ ਜੀ, ਸਾਢੇ ਚੌਦਾਂ ਹਜ਼ਾਰ ਰੁਪਏ ਬੱਕਰੀ ਦਾ ਲੱਗ ਚੁੱਕਾ ਇੱਥੇ। ਗੱਬਾ ਬਾਈ ਕਹਿੰਦਾ ਬੱਕਰੀ।
ਉਹ ਗਰੀਬ ਬੰਦੇ ਫਿਰ ਕਿਰਾਇਆ ਵੀ ਦੇਣਾ।
ਕੋਈ ਲੋਕਾਂ ਨੇ ਲੈ ਕੇ ਨਹੀਂ ਭੱਜਦਾ।
ਗਰੀਬ ਬੰਦਾ ਵਿਚਾਰਾ,
ਉਹ ਨਹੀਂ ਸਮਝਦਾ।
ਉਹ ਵਧੀਆ ਦੇ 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 ਬਾਈ ਓਏ।
ਗਰੀਬ ਬੰਦਾ ਬਾਈ। ਕਿਹੜਾ ਬੰਦਾ ਬਾਈ? ਧੂਰਕੋਟ।
ਉਹ ਪੈਸੇ ਘਰੋਂ ਕੱਢ ਦੇ।
ਕੀ ਕੰਮ ਕਰਦੇ ਬਾਈ?
ਦੇ ਪੈਸੇ ਯਾਰ।
ਆਹੀ ਚੱਲਦਾ ਬੱਕਰੀ ਦੇ ਕੰਮ।
ਠੀਕ ਹੈ ਬਾਈ।
ਘਰੇ ਮਾਲ ਰੱਖਿਆ ਹੋਇਆ।
ਠੀਕ ਆ।
ਨਹੀਂ ਠੀਕ ਹੈ।
ਫੇਰ ਪਾਸੋਂ ਲੱਗੀ ਹੋਈ ਤਾਂ ਪਾਸੋਂ ਮਾਰ ਜੂ।
ਨਹੀਂ ਬਸ ਠੀਕ।
ਇਹ ਕਹਿੰਦਾ ਮੇਰਾ ਪਾਸੇ ਵਿੱਚ ਪਵਾ ਯਾਰ, ਇਹ ਕਹਿੰਦਾ ਯਾਰ ਇਹ
ਉਹ ਤਾਂ ਹੁਣ ਤੇਰਾ ਹਿਸਾਬ ਕਰ ਇਹਨੂੰ
ਮੈਨੂੰ ਮੇਰੇ ਹੱਥ ਦਾ ਬੰਦਾ ਦਾ ਪੈਸੇ ਮੈਂ ਚੱਕਣਾ ਗਾ, ਉਹ ਕਹਿੰਦਾ ਵਿੱਚ ਪਾ ਦੂ ਯਾਰ। ਉਹ ਪੂਰੇ ਹਟ ਗਿਆ ਬਾਈ ਇਹ।
ਵਧੀਆ ਗਈ ਯਾਰ।
ਐ ਕਰ ਹਟ ਜਾ ਇੱਕ ਮਿੰਟ ਆ ਫੜ ਯਾਰ, ਤੂੰ ਪੂਰੀ ਨਹੀਂ ਯਾਰ, ਚੱਲ ਸਹੀ ਤੇਰੀ ਹੈ।
ਲਿਖਾਈ ਦਾ ਬਾਈ ਕਹਿੰਦੇ ਨੇ, ਮੈਂ ਲਿਖਾਈ ਕਰਕੇ ਕਿਹਾ।
ਨਾ
ਕਿੰਨੇ ਦੇ ਬਈ ਪੈਸੇ ਦੇ ਦੇ ਪੂਰੇ।
ਲਿਖਾਈ
ਉਹ ਸੌ ਦਾ ਮਹਿੰਗੀ ਹੁੰਦੀ ਰਹੀ।
ਲਓ ਬਾਈ।
ਲਿਖਾਈ ਦਾ ਬਾਈ ਨੇ ਕਿਹਾ ਹੀ ਆ ਬਾਈ, ਕਹਿੰਦਾ
ਉਹ ਕੋਈ ਨਹੀਂ ਫਿਰ।
ਨਹੀਂ
ਸੌ ਦਾ ਕੀ ਹੋ ਜੂ ਬਾਈ?
ਉਹ ਕੋਈ
ਬਾਬੇ
ਮੈਂ ਲੈ ਕੇ ਨਹੀਂ ਭੱਜਦਾ।
ਉਹਦਾ ਵੀ ਦੇਖ ਕਰ ਬਾਪੂ ਕਹਿੰਦੇ ਸਿਆਣਾ।
ਇੱਧਰ ਆ ਖੜ ਜਾ, ਉੱਥੇ ਉੱਥੇ ਖੜ ਜਾ।
ਮੈਂ ਲੈ ਕੇ ਨਹੀਂ ਭੱਜਦਾ ਪਾਸੇ ਯਾਰ ਪੂਰਾ ਪਾ ਦੇ। ਮੈਂ ਮਾਂ ਬਾਪ ਆਇਆ ਯਾਰ, ਮੈਨੂੰ ਪੂਰਾ ਪਾ
ਹੋ ਗਿਆ। ਕਿੰਨੇ ਦੀ ਹੋਈ ਬੱਕਰੀ ਸਿੱਧੀ ਤਾਂ?
ਦੇ ਸਾਹਮਣੇ ਮੈਨੂੰ ਪੈਸੇ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਦੋ
ਤੇਰਾਂ ਚੌਦਾਂ ਪੰਦਰਾਂ।
ਲਓ ਜੀ,
ਗੱਲ ਵੀ ਕਰਦਾ ਨਹੀਂ।
ਬਸ ਬਸ ਕੋਈ ਨਾ।
ਪੰਦਰਾਂ ਹਜ਼ਾਰ ਚ ਬੱਕਰੀ ਹੋ ਗਈ। ਵੀਡੀਓ ਸ਼ੇਅਰ ਕਰ ਦਿਓ ਲਾਜ਼ਮੀ ਬਾਈ ਦੱਬ ਕੇ ਤੇ ਲਾਈਕ ਕਰ ਦਿਓ। ਆਹ ਬੱਕਰੀ ਆ, ਦੇਖੋ ਬੱਕਰੀ ਦੇਖੋ, ਦੇਖੀ ਮਾੜਾ ਜਿਹਾ।
ਇਹਦਾ ਕੀ ਕਰੀ ਯਾਰ
ਲਾ ਲੈਣੇ ਫੋਟੋ।
ਤੇ ਵਿੱਚ ਦਾ ਰਹਿ ਗਿਆ ਆਪਣੇ
ਲੈ ਵੀ ਕੰਨਾ ਕੁੰਨਾ ਵੀ ਓਕੇ ਆ।
ਵਿੱਚ ਹੀ ਆ।
ਨਫਾ ਕਰੇ ਵਫਾ ਦੇਵੇ।
ਚਲੋ ਲਿਖਾਈ ਕਰਾਓ।
ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ।
ਬੱਕਰੀ ਵੀ ਖੋਲੋ।
ਚੱਲੀ ਜਾਂਦਾ ਸੌਦਾ ਬਈ, ਦੇਖੋ ਬੱਕਰਾ ਪੂਰਾ ਵਧੀਆ ਸਿਰੇ ਦਾ। ਧਨੌਲੇ ਦੀ ਮੰਡੀ ਆ।
ਉਹ ਲੈ ਲਓ ਯਾਰ, ਐਂ ਕਿਉਂ ਕਰਦੇ ਤੁਸੀਂ? ਉਹਦੀ ਬੰਦੀ ਰੱਖ ਲਓ ਪੰਜ ਸੌ ਰੁਪਏ।
ਧੱਕਾ ਨਾ ਕਰ, ਇਹਨੂੰ ਪੁੱਛ।
ਪੱਕਾ ਹੀ ਮੈਂ ਤੂੰ
ਰੱਖੋ ਜਾ ਬੰਦੇ ਦਾ ਯਾਰ, ਐਂ ਕਿਉਂ ਕਰਦੇ ਯਾਰ?
ਇਹ ਗੱਲਾਂ ਹੋ ਚੁੱਕੀਆਂ ਨੇ ਕੰਨਾਂ ਦੇ ਵਿੱਚ।
ਉਹ ਯਾਰ ਫੇਰ ਕੀ ਉਸ ਨਾ ਕਰ ਯਾਰ, ਉਹ ਫੜਾ ਓਏ, ਪੈਸੇ ਫੜਾ ਯਾਰ।
ਚੱਲ ਚੱਲ ਤੇਰੀ ਮਰਜ਼ੀ ਹੈ ਫਿਰ। ਪੈਸੇ ਤਾਂ ਦੇ ਦੂ ਕਰ
ਯਾਰ, ਮੈਨੂੰ ਨਾ ਪੰਦਰਾਂ ਬੰਦਾ ਬੈਠੇ ਨੇ ਆਪਾਂ ਕਿਹੜਾ ਬੱਗੋ ਕਲਾ।
ਇਹ ਮਾਰੀ ਬੰਦਾ
ਇਹ ਹਰਾਮੀ ਨੇ, ਉਹ ਹਰਾਮੀ ਸਾਰੂ ਨਹੀਂ, ਹੁਣ ਕਾਵੜ ਚੱਲ ਰਹੀ ਹੈ ਬਾਬਿਆਂ ਦੀ।
ਤੇਰੇ ਵੇ ਬਾਬੇ ਕਿੰਨੇ ਦਾ ਵੀ ਆ ਗਿਆ ਹੈ।
ਨਹੀਂ, ਸਾਰੇ ਪੁੱਛ ਲੈ ਸਾਰਿਆਂ ਨੂੰ, ਮੰਦਾ ਪਤਾ ਜੇ ਪੈਸੇ ਹੋਵੇ ਨਾ ਫੇਰ ਨਹੀਂ
ਗਿਣੀ ਲੱਗਣੀ ਮੜ ਜਾ। ਦੋ ਹੋਏ।
ਲਓ ਬਈ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਮੇਰੀ ਗੱਲ ਇਹ ਆ ਜਾ ਹੁਣ।
ਕਾਹਦਾ ਸੌਦਾ ਕਰਦੇ ਹੋ?
ਹੋ ਗਿਆ ਜੀ ਬੱਕਰਾ ਦਾ ਸੌਦਾ।
ਕਿੰਨੇ ਦਾ ਹੋ ਗਿਆ?
ਦਸ ਹਜ਼ਾਰ ਦਾ।
ਹਾਂ, ਸਹੀ ਗੱਲ ਹੈ।
ਜਾ ਉਹ ਖੋਲੀ ਜਾ।
ਬੋਲੋ ਬਈ।
ਲਓ ਬਈ, ਬੱਕਰਾ ਸਾਨੂੰ ਦਿਖਾਉਣਾ ਜੀ। ਆਹ ਸੀ ਬਈ। ਕਿੰਨੇ ਦਾ ਵੇਚਦੇ ਆ ਬਈ? ਉਹ ਹੈਲੋ, ਕਿੰਨੇ ਦਾ ਕਿੰਨੇ ਦਾ ਕੰਮ? ਹਾਂ, ਕਿੰਨੇ ਦਾ? ਦਸ ਹਜ਼ਾਰ ਰੁਪਏ ਦਾ ਜੀ, ਦਸ ਹਜ਼ਾਰ ਰੁਪਏ ਦਾ। ਲਓ ਬਈ, ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਲਓ।
ਮੰਨੀ ਦਿੰਦੇ ਗੱਲ ਤੈਨੂੰ ਚੌਦਾਂ ਨਹੀਂ ਕਹਿਤਾ, ਚੌਦਾਂ ਨਹੀਂ ਕਿਉਂ? ਪੱਠਾਂ ਵੀ ਲੈ ਜਾ ਮੇਰੇ ਕੋਲ, ਪੱਠਾਂ ਵੀ ਲੈ ਜਾ, ਤੂੰ ਪੈਸੇ ਬਿਨਾਂ ਦੇ।
ਤਾਂ ਪਸੰਦ ਆਈ ਸੀ ਤਾਂ।
ਚੱਲ ਲੈ ਜਾਓ।
ਉਹ ਦੇ ਦੇ ਯਾਰ, ਕੋਈ ਨਾ ਦੇ ਦੇ ਯਾਰ।
ਮਾਰ ਪੈਂਦੇ।
ਉਹ ਨਵੇਂ ਆ ਮੁੰਡੇ, ਦੇ ਦੇ ਇਹਨਾਂ ਨੂੰ ਵੀ, ਕੋਈ ਮਾੜਾ ਮੋਟਾ ਹੋਵੇ।
ਤੂੰ ਪੱਠਾਂ ਲੈ ਜਾ, ਮੈਂ ਤੈਨੂੰ ਨਹੀਂ ਆਫਰ ਦਿੱਤੀ।
ਪੈਸੇ ਗਿਣ ਤੇਰਾਂ ਹਜ਼ਾਰ।
ਹੁਣ ਆਪਾਂ ਨੂੰ ਪਤਾ ਹੀ ਆ ਆਪਾਂ ਮੰਡੀ ਵੀ ਰਹਿਣੇ ਆ।
ਚੌਦਾਂ ਕਰਦੇ
ਯਾਰ। ਬਾਬਾ ਤੇਰਾਂ ਤੇਰਾਂ ਹਜ਼ਾਰ ਗਿਣ ਮੋਟੇ।
ਚੱਲ ਸਾਢੇ ਤੇਰਾਂ ਦੇ ਦੇ ਬਸ, ਤੇਰਾ ਕਰਕੇ ਆ, ਪੈਸੇ ਵੀ ਲੈ ਜਾ ਤੂੰ।
ਤੇਰਾਂ ਚ ਮੇੜ ਦੇ।
ਤੇਰਾਂ ਤਾਂ ਬੜਾ ਘੱਟਾ ਯਾਰ, ਸਾਢੇ ਛੇ ਦੀ ਉਹ ਭਰ ਲਈ, ਤੂੰ ਆਪ ਹੀ ਹਿਸਾਬ ਲਾ ਲਾ, ਸਾਢੇ ਛੇ ਦੀ ਕਿਹੜਾ।
ਲਓ ਵੀ, ਤੇਰਾਂ ਹਜ਼ਾਰ ਚ ਕੰਮ ਹੋ ਗਿਆ, ਸੌਦਾ ਹੋ ਚੁੱਕਿਆ ਬਈ ਤੇਰਾਂ ਹਜ਼ਾਰ ਰੁਪਏ। ਰਾਮ ਜਾਗ ਬਾਈ।
ਪੰਜ ਸੌ ਪੰਜ ਸੌ ਹੋਰ ਦੇ ਖੰਡ ਬਣ ਕੇ। ਮੇਰੀ ਗੱਲ ਸੁਣ, ਇਹਦੇ ਚ ਕੋਈ ਕਿਰਾਇਆ ਕੱਪਾ ਪਾ ਕੇ ਕੁਛ ਬੰਦਾ ਨਹੀਂ ਹੁੰਦਾ ਮਿੱਠੇ ਮੰਦਾ ਆਪ ਹੀ।
ਲਓ ਬਈ।
ਲੈ ਕੇ ਜਾਵਾਂਗੇ, ਤੂੰ ਆਪ ਹੀ ਹਿਸਾਬ ਲਾ। ਫਿਰ ਐਂ ਕਰੋ, ਮੇਰੀ ਗੱਲ ਹੁਣ ਲਿਖਾਈ ਕਰਾ ਦੇ, ਲਿਖਾਈ ਦੇ ਪੈਸੇ ਤੁਹਾਡੇ ਲੱਗਣਗੇ, ਚਾਰ ਸੌ ਰੁਪਏ ਲਿਖਾਈ। ਪਰ ਗਾਹਾਂ ਨਾ ਖੱਪ ਪਾ ਉਹ ਪਤਾ ਕਰਕੇ ਮੇਰੇ ਇਹ ਲਿਹਾਜ਼ ਕਸ ਆਪ ਪੈਸੇ ਆ ਪੈਸੇ ਨਾ ਹੱਥ 'ਚ ਦੇਖਾ, ਉਹ ਤੋਂ ਪੁੱਛ ਲੈ, ਕੱਲੇ ਵਿਕਦੀ ਸੀ ਆ ਅੱਧੇ ਅੱਠ ਦੀ, ਉਹ ਵਿੱਚ ਬੱਕਰੀ ਦਿੰਦਾ ਸੀ ਮੈਂ।
ਲਓ ਬਈ।
ਨਾਲ ਲਿਹਾਜ਼ ਇਹਨੇ ਕਹਿਤਾ ਵੀ ਵਕਤ ਘੜ ਘੰਟਾ ਔਰ ਲਾਂਬਾ ਦਊਂਗਾ ਮੇਰੇ ਮਾਮੇ।
ਚੱਲ ਕਰਾ ਦੇ ਯਾਰ ਫਿਰ ਪੰਜ ਚਾਰ ਸੌ।
ਤੇਰਾ ਕਰ ਕੀ ਐ ਕਰ, ਮੇਰੀ ਗੱਲ ਸੁਣਾ, ਜੇ ਉਹ ਉੱਥੇ ਜੇ ਤੈਨੂੰ ਨਫਾ ਨਾ ਦਿੱਤਾ ਫਿਰ ਗੱਲ ਕਰੀ।
ਕਰਾ ਦੇ ਕਰਾ ਦੇ ਫਿਰ ਵੀ ਤੁਹਾਨੂੰ ਸੌ ਬਚਦਾ, ਜੇ ਤੁਹਾਨੂੰ ਸਾਢੇ ਤੇਰਾਂ ਦੀ ਇਹਨੇ ਸੌ ਪਾ ਦਾ
ਬਸ ਤੇਰਾਂ ਚ ਬਾਈ ਨਿਬੇੜ।
ਕੋਈ।
ਸੌ ਦੋ ਸੌ ਦੇ ਪਿੱਛੇ ਤੇ ਬਾਹਲੀ ਮਹਿੰਗੀ ਗੱਲ ਆ ਫਿਰ।
ਹੂੰ ਦੇਖੋ।
ਤੇਰਾਂ ਠੀਕ ਹੈ ਬਾਈ, ਆ ਲੈ ਆਪਣਾ।
ਲਓ ਜੀ।
ਆ ਜੋ ਪਰਚੀ ਕਰਾ ਲਓ ਬੱਚਾ ਜੀ।
ਪਰਚੀ ਹੋਊਗੀ ਹਨਾ? ਕਿੰਨੇ ਸੌ ਦਾ?
ਉਹ ਦਿੱਤੀਆਂ ਦਾ ਨਾਨਕਿਆਂ ਤੋਂ ਮੇਰੇ।
ਆਹੋ, ਤੁਹਾਨੂੰ ਪਤਾ ਸਾਡੀ ਵੀ ਰਿਸ਼ਤੇਦਾਰੀ ਦਾ ਵਕਤ ਖੜਾ।
ਚੌਦਾਂ ਹਜ਼ਾਰ ਹੀ ਦਿੱਤੇ ਇਹਨਾਂ ਨੂੰ।
ਠੀਕ ਹੈ।
ਹੁਣ ਨਾ ਹੁਣ ਦੱਸੋ।
ਲਓ ਬਈ। ਦੇਖਦੇ ਹਾਂ ਕੀ ਬਣਦਾ, ਦੋ ਦਾ ਸੌਦਾ ਹੁੰਦਾ।
ਫੇਰ ਫੇਰ ਰੋਕ ਲੈ ਜਾ ਯਾਰ।
ਆਈ ਤਾਂ ਕਿਹਾ ਤੈਨੂੰ ਯਾਰ।
ਸ਼ਾਮ ਤੇ ਜੇ ਸ਼ਾਮ ਤੇ ਮਹੀਨਾ ਇਹਦੇ ਨਾਲ ਲਿੱਸੀਆਂ ਨਾ ਕਰੀਏ, ਇਹੋ ਜਿਹੀਆਂ ਹੋਣਗੀਆਂ ਕਿ ਮਰਜ਼ੀ ਮੋੜ ਦੀ।
ਕਿੰਨਾ ਕੁ ਫਰਕ ਆ? ਕਿੰਨਾ ਕੁ ਫਰਕ ਆ?
ਇਹ ਕਰਕੇ ਤੈਨੂੰ ਆਫਰ ਆ।
ਕਿੰਨੇ ਲਈ ਦੱਸੋ ਜੀ ਹੁਣ? ਦੇਖ ਲਾ ਬਈ ਬਣ ਕੇ ਬਾਹਰ ਤੇ ਗੱਲ ਬਣਦੀ ਹੈ।
ਉਹ ਚਾਹੇ ਤੂੰ ਲੈ।
ਨਹੀਂ, ਬਾਰਾਂ ਹਜ਼ਾਰ ਕਹਿਤਾ ਇਹਨਾਂ ਨੇ ਬਾਈਆਂ ਨੇ।
ਇਹਦਾ ਨੌ ਇਹਦਾ ਸਾਢੇ ਛੇ ਆਖਿਆ।
ਬਾਰਾਂ ਹਜ਼ਾਰ।
ਇਹਦੇ ਚ ਕੀ ਫਰਕ ਆ?
ਸਾਢੇ ਹੈ ਉਹ ਬੱਕਰਾ ਲੈ ਜਾ, ਲੈ ਬਾਰਾਂ ਦੀ ਲੈ ਜਾ, ਉਹ ਬੱਕਰਾ ਪੱਕ ਲੈ ਜਾ।
ਲਓ ਬਈ।
ਉਹ ਚੀਜ਼ ਇੱਕ ਕੁਆਲਿਟੀ ਆ ਉਹ।
ਭੈਣਾ ਭੈਣਾ।
ਭੈਣਾਂ ਦਾ ਗਾਂ ਆ ਤੇ ਅਰੇ ਗਵਾਂਢੀਆਂ ਦੀ ਕੁੜੀ ਆ, ਹੋਰ ਲੈਣੀ ਆ।
ਲਓ।
ਹੈਗਾ ਬੱਕਰੇ ਨਾਲ ਘੱਟ ਬਣਦਾ।
ਦੇਖੋ ਬਈ ਸੌਦਾ।
ਉਹ ਲਾ ਦੋ ਤੁਸੀਂ ਪੱਕਾ।
ਕੀ ਕਹਿੰਦਾ?
ਐਂ ਤਾਂ ਨਾ ਤੁਹਾਨੂੰ ਮੈਂ ਐਂ ਤਾਂ ਤੁਹਾਨੂੰ ਮੈਂ ਚਾਰ ਚਾਰ ਹਜ਼ਾਰ ਦੀਆਂ ਵੀ ਪੱਠਾਂ ਦੇ ਦੂੰ।
ਉਹਦਾ ਫਾਇਦਾ ਕੀ?
ਉਹਦਾ ਕੀ ਫਾਇਦਾ?
ਲਓ।
ਹੁਣ ਵਜਨ ਚ ਤੈਨੂੰ ਪਤਾ ਹੀ ਹੈ ਕਿੰਨਾ ਵੇਟ ਹੈ ਇਹਦੇ ਚ, ਛੇ ਸੌ ਰੁਪਏ ਨੂੰ ਪਿਆ ਮੀਟ ਰੱਖ ਦੇ ਭੈਣ ਚੋਦ ਤੇਰਾਂ ਚੌਦਾਂ ਕਿਲੋ ਨਿਕਲੇਗੀ, ਚੌਦਾਂ ਕਿਲੋ ਮੀਟ ਨਿਕਲੂ। ਚੌਦਾਂ ਨੂੰ ਛੇ ਤੇ ਜੋੜੀ ਕਿੰਨਾ ਹੋ ਗਿਆ? ਮੈਂ ਤਾਂ ਤੁਸੀਂ ਰੱਖਣਾ ਹੋ ਗਿਆ ਲੈ ਕੇ ਆਉਣੀ ਆ।
ਆਪਾਂ ਤਾਂ ਰੱਖਣੀ ਨਹੀਂ ਆ।
ਵਕਤ ਘੜੀ ਲੈ ਕੇ ਆਉਣੀ ਆ।
ਪਿੰਡ ਬਖਤਗੜ੍ਹ।
ਮੈਂ ਸਾਢੇ ਪੰਦਰਾਂ ਬੰਦਾ ਸੀ, ਇਹ ਲੈ ਕੇ ਆਉਣੀ ਸਾਢੇ ਚੌਦਾਂ ਦੀਆਂ ਲੈ ਜਾਈਏ। ਬੋਲ ਬਾਰਾਂ ਤਾਂ ਤੁਹਾਨੂੰ ਪਤਾ ਬੱਚੇ ਵਿਕੀ ਜਾਂਦੇ ਦੁੱਧ ਚੋਂਦੇ ਯਾਰ। ਦਸ ਦੇ ਲੈ ਕੇ ਆਉਣੀ ਸੀ।
ਦੇਖੀ ਜਾਂਦੀ ਹੈ ਸੌਦਾ।
ਆ ਕੀ ਹੈ ਰਸੌਲੀ ਜਿਹਦੇ?
ਦੇਖ ਕੇ ਲਿਆਓ ਉਹਦੀ ਹੁਣ। ਲਓ ਬਈ, ਸੌਦਾ ਦਿਖਾਉਣੇ ਆਗੇ ਤੁਸੀਂ। ਸੌਦਾ ਦੇਖੋ, ਟੌਪ ਦਾ ਸੌਦਾ ਹੋਊਗਾ ਤੇ ਸੌਦਾ ਲੈਣਾ ਚੱਲੀ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਤੇ ਤੂਤ ਦੇ ਥੱਲੇ ਸੌਦਾ ਕਿਤੇ ਆਣਾ ਨਹੀਂ ਗਿਆ। ਦੇਖੋ ਬਈ, ਕਿਆ ਬਾਤਾਂ ਨੇ।
ਖੜੇ ਖੜੇ ਖੜੇ। ਸਾਡੇ ਕਿਉਂ ਲਾਉਂਗੇ ਉਹ ਆ ਵੱਡੀ ਲੱਖ ਪੰਤਾਲੀ ਹੋ ਗਈ ਨਿੱਕੀ।
ਬੜਾ ਫਰਕ ਆ ਮਿੱਠੂ।
ਕਿੰਨਾ ਫਰਕ ਹੈ?
ਜੇ ਮੈਨੂੰ ਕੁਝ ਬਣਦਾ ਹੁੰਦਾ ਮੈਂ ਦੇ ਦਿੰਦਾ।
ਇਹਨੂੰ ਤੁਹਾਨੂੰ ਬੰਦ ਨਹੀਂ ਰਹੂਗਾ ਉਹ ਉਹ ਬਿਲਕਿਆ ਮੈਨੂੰ ਨਹੀਂ ਬੰਦਾ ਕੁਛ ਯਾਰ। ਇਹਦਾ ਹੁਣ ਤੁਸੀਂ ਪਹੀ ਪਹਿਲਾਂ ਮੈਂ ਵੀ ਚੱਕ ਲੈਣੇ ਯਾਰ।
ਕੀ ਹੈ?
ਵੇਚਣਾ ਕੀ ਬਣਾਊਗਾ?
ਕੀ ਹੈ?
ਆਹ ਲੈ।
ਮੇਮਣੀ।
ਨਹੀਂ ਨਹੀਂ ਹੈਗੀ। ਹਾਂ,
ਕੱਲੀ ਦਾ ਪੰਤਾਲੀ ਸੌ ਲਾਤਾ।
ਪੰਤਾਲੀ ਸੌ ਰੁਪਏ ਲੱਗਿਆ ਜੀ।
ਕੰਨਾਂ ਕੁੰਨਾਂ ਦੀ।
ਇਹ ਯਾਰ ਬਾਬਾ ਯਾਰ, ਆਪਣੇ ਪਿੰਡ ਦਾ ਬਾਬਾ ਯਾਰ।
ਪੱਠ ਚੰਗੀ ਆ।
ਤਾਂ ਹੁਣ ਵੇਚਤੀ ਵੇਚਤੀ ਹੋਇਆ ਪੂਰੇ ਪੰਜ ਹਜ਼ਾਰ ਦੀ ਦੇਤੀ ਯਾਰ।
ਉਸ ਤਾਂ ਫਿਰ ਬਹੁਤਾ ਦੂਰ।
ਹਾਂ।
ਚੱਲ ਠੀਕ ਆ ਹੁਣ।
ਕਹਿੰਦਾ ਕੋਈ
ਠੀਕ ਆ, ਪੰਜ ਦੀ।
ਓਏ ਪੰਜ ਹਜ਼ਾਰ
ਲਓ ਜੀ।
ਰੁਪਏ ਲੱਗੇ ਨੇ ਇਹ ਤੂੰ
ਆ ਧੱਕੇ ਨਾਲ ਮੈਂ ਭਰ
ਲਿਖਾਈ ਕਰਾ ਦੀ ਫਿਰ ਇਹਨੂੰ ਤੇ।
ਸੌ ਦਾ ਪਰ ਰਾਜਾ ਬਣ ਜਾਏਗਾ ਤੂੰ।
ਫਿਰ ਇਹ ਤਾਂ ਵਾਧਾ
ਹਾਂ,
ਲਓ ਬਈ, ਪੰਜ ਹਜ਼ਾਰ ਦੀ ਵੇਚੀ ਪੱਠ। ਦੇਖੋ ਬਈ, ਕਾਲੇ ਕਾਲੇ ਨੇ ਵੇਚੀ ਆ।
ਜਦੋਂ
ਤਾਂ ਫਿਰ ਹੈ।
ਮੈਨੂੰ ਕਹਾਂ ਤੂੰ ਹੈਗੇ।
ਅਰਸ਼ ਨੇ।
ਸਾਡੇ ਪੱਲੇ ਹੀ ਪਵੇ ਕੁਛ।
ਪੱਲੇ ਹੁਣ ਪੈਂਦੀ ਨਹੀਂ।
ਫਿਰ ਬਈ ਲੈਣ ਵੇਲੇ ਦੇਖਿਆ ਕਰੋ ਜਾਂ ਉਰੇ ਪੁੱਛ ਕਿਸੇ ਨੂੰ ਵੀ ਇਹ ਭੈਣ ਚੋ ਵੀ ਮੈਂ- ਮੈਂ ਸੌ ਘੱਟ ਪੈਸੇ ਲੈਣੇ।
ਚਲ ਕੋਈ ਨਹੀਂ, ਚੱਲ ਜਾਣ।
ਨਹੀਂ ਆ ਜਦੋਂ ਤੁਸੀਂ ਮਹਿੰਗੀ
ਵੀਡੀਓ ਸ਼ੇਅਰ ਕਰ ਦਿਓ ਪੂਰੀ ਦੱਬ ਕੇ।
ਮੈਂ ਬਚਾਏ ਕੋਈ
ਲਓ ਬਾਈ।
ਆਪਣਾ ਯਾਰ ਮਹਿੰਗੀ ਦੇਖੀ ਕਿੰਨਾ ਸੌ ਕੁਛ।
ਘਾਟਾ ਕੰਮ।
ਮੇਰੇ ਸਾਹਮਣੇ ਲੈ ਕੇ ਆਇਆ ਤੂੰ, ਮੇਰੇ ਸਾਹਮਣੇ ਲੈ ਕੇ ਆਇਆ। ਚੱਲ ਲੈ ਕੇ
ਇਹਦਾ ਲੈਣ ਵੇਲੇ
ਲੈਤੀ ਲੈਤੀ ਇਹਦਾ ਜਿਵੇਂ ਮਰ ਜਾਵੇ ਵਿੱਚ ਮੰਡੀ
ਕਿਰਸ ਵੇ ਕਿਰਸ ਤਾਂ ਲੈਣ ਵੇਲੇ ਰੱਖਿਆ।
ਜਾਂ ਜੋੜੀ ਤੁਸੀਂ ਲਿਆ ਕਰੋ ਜੋ ਪੱਠਾਂ ਦੀ ਪੰਜ ਸੌ ਪੰਜ ਸੌ ਵਿੱਚ ਰੱਖਿਆ ਕਰੋ।
ਪਹਿਲੇ ਹੀ ਲੈਣ ਵੇਲੇ ਕਿਰਸ ਹੁੰਦੀ ਹੈ ਇਹ ਅਸਲ।
ਇਹ ਚੱਲ ਬਾਬੇ ਨੇ ਉਹ ਕਿਵੇਂ ਜੀ ਕਰਾਇਆ ਯਾਰ।
ਹਾਂ, ਕਿਵੇਂ ਗੁੱਟ ਗਏ?
ਕਿੰਨੇ ਦਾ ਸੌਦਾ ਕਰਦਾ ਸੰਦੀਪ ਫਿਰ?
ਇਹ ਸਾਢੇ
ਕਿੰਨੇ ਦਾ ਕਰਤਾ?
ਸਾਢੇ ਛੱਤੀ ਦਾ।
ਸਾਢੇ ਸੱਤ ਸਾਢੇ ਸੱਤ ਹਜ਼ਾਰ ਰੁਪਏ ਦਾ ਸੌਦਾ ਕਰਤਾ ਜੀ ਤਿੰਨ ਬੱਕਰਿਆਂ ਦਾ।
ਕੋਈ ਨਹੀਂ ਕੋਲ।
ਲਓ ਬਾਈ।
ਲੈ ਦੋ ਸੌ ਮੈਨੂੰ ਹੁਣ ਦੇ ਦਿਓ ਯਾਰ।
ਫੇਰ ਵੀ ਯਾਰ ਕੀ ਬੰਦੇ ਪੈਂਦਾ।
ਉਹ ਤੂੰ ਚੁੱਪ ਕਰ ਮਹਾਲਾ ਕੰਮ
ਇਹਨੂੰ ਦੋ ਸੌ ਹੀ ਦੇਣਾ ਬਾਈ ਦੇਣਾ।
ਲੈ ਕੋਈ ਨਹੀਂ ਹੋ ਗਿਆ ਤੇ ਮੇਰੀ ਬੋਣੀ
ਆ ਚੱਲ ਤੂੰ ਹੁਣ ਬੋਲੋ।
ਦੇ ਪੈਸੇ ਨੂੰ।
ਕਰਾ ਦੱਸ ਤਾਂ ਦੇ।
ਉਹਨਾਂ ਇੱਕ ਦੇ ਪੈਂਤੀ ਦੇ ਹਜ਼ਾਰ ਲਾਇਆ ਦੀ ਸੱਤ ਸੌ ਦੇ ਬਾਈ।
ਬਾਬੇ ਦੇ ਦਿੰਦੇ ਪੈਸੇ ਕੋਈ ਨਾ, ਪੰਜ ਚਾਰ ਸੌ ਦੇ ਦੇ।
ਪੈਸੇ ਦੇ ਨਾਲ ਮੈਨੂੰ ਪੱਕੇ ਹੋ ਜਾਣਗੇ।
ਪੱਕਾ ਕਰ ਦਈਏ।
ਮੈਂ ਆਪਦੇ ਨਾਲ
ਪੈਸੇ
ਹਾਂ, ਮੈਂ ਆਪਦੇ ਨਾਲ ਉਹ ਕੋਈ ਨੂਰੀ ਦੇ ਬੰਦੇ।
ਹਾਂ, ਹੋਰ ਤਾਂ ਹੈਗੇ ਨਾ।
ਜ਼ਿਮੀਂਦਾਰ ਬੰਦੇ ਯਾਰ।
ਦੇ ਦੇਣੇ ਪੈਸੇ ਨਾਲ ਦੇ ਦੇਣਗੇ।
ਸਹੀ ਆ।